ਮੰਕਲੀ ਜੀ ਤੁਹਾਡਾ ਮੈਂ ਨਾ ਕੁਲਦੀਪ ਸਿੰਘ ਆ ਜੀ ਕੁਲਦੀਪ ਸਿੰਘ ਜੀ ਕੀ ਹੋਇਆ ਜੀ ਹੱਸ ਇਹ ਰਾਤ 6:30 ਦੇ ਨਵੇ ਦਾ ਵਕਾ ਜੀ ਸਵੇਰ ਟਾਈਮ ਦਾ ਅੱਛਾ ਜੀ ਇਹ ਗੱਡੀ ਰਾਤ ਦਿਓ ਖੜੀ ਸੀ ਇੱਥੇ ਖੜਨ ਕਰਕੇ ਡਰਾਈਵਰ ਵਿਚੇ ਵਿਚਾਰਾ ਸੁੱਤਾ ਪਿਆ ਸੀਗਾ ਸੌਣ ਨਾਲ ਪਤਾ ਨਹੀਂ ਕੀ ਸਰ ਆਪਣੇ ਸਰਕਟ ਹੋਇਆ ਇਹਦਾ ਅੱਗ ਲੱਗੀ ਅਸੀਂ ਮੁੰਡੇ ਜਾਂ ਤੇਲ ਪਾਉਣ ਲੱਗੇ ਨੇ 6:30 ਵਜੇ ਇਹਨਾਂ ਨੇ ਦੇਖਿਆ ਵੀ ਲੱਟੋ ਲੱਪਟਾ ਨਿਕਲੇ ਤੇ ਆ ਕੇ ਅਸੀਂ ਕੋਸ਼ਿਸ਼ ਕਰੀ ਸੀ ਸ਼ੀਸ਼ੇ ਭੰਨੇ ਸ਼ੀਸ਼ੇ ਭੰਨਣਾ ਉੱਠਿਆ ਵੀ ਆ ਉੱਠਣ ਤੋਂ ਬਾਅਦ ਜਦ ਇਹ ਅੱਗ ਨੇ ਕਾਬੂ ਕਰ ਲਿਆ ਤੇ ਕਾਬੂ ਹੋਣ ਤੋਂ ਬਾਅਦ ਵਿਚਾਰੇ ਤੋਂ ਨਿਕਲ ਨਹੀਂ ਹੋਇਆ ਪਿੱਛੇ ਵਿਚਾਰਾ ਬਚ ਗਿਆ ਉਹ ਫੋਟੋ ਉਹਦੀ ਮੌਕੇ ਦੀ ਹੋ ਗਈ ਚਲੋ ਅਸੀਂ ਵੀ ਬਹੁਤ ਪਾਣੀ ਪੂਣੀ ਲਾ ਕੇ ਜਿਵੇਂ ਜਿੰਨੀ ਕਿ ਸਾਡੇ ਕੋਲ ਸੀਗੀ ਜੈਸ ਸਲੰਡਰ ਵੀ ਲਾਏ ਪਰ ਅੱਗ ਬੁਝੀ ਨਹੀਂ ਬਾਅਦ ਚ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਤੇ ਕਾਬੂ ਪਾਇਆ ਉਹਦੀ ਡੈੱਡ ਬੋਡੀ ਸਿਵਲ ਅਫਸਰ ਬੰਨੇ ਪਤਾ ਲੱਗਿਆ ਜੀ ਕਿੱਥੋਂ ਦੇ ਬੰਦਾ ਆ ਰਿਹਾ ਜੀ ਬੰਦਾ ਹਿਮਾਚਲ ਦਾ ਰਹਿਣ ਵਾਲਾ ਵੈਸੇ ਉਹਨਾਂ ਨਾਲ ਹੋਇਆ ਕੰਟੈਕਟ ਤਾਂ ਹੋਇਆ ਪਰ ਪਿੰਡ ਦਾ ਵੈਸੇ ਕਲੀਅਰ ਨਹੀਂ ਹੋਇਆ ਵੈਸੇ ਕਿੱਥੇ ਹੋ ਸੀਗਾ ਗੱਡੀ ਦਾ ਮਾਲਕਾਂ ਨਾਲ ਗੱਲ ਹੋਈ ਆ ਉਹਨਾਂ ਨਾਲ ਇਹ ਕਿੱਥੇ ਨੂੰ ਕਿੱਧਰ ਨੂੰ ਇਪਟਰ ਪੈਟਰੋਲ ਪੰਪ ਦੀ ਗੱਡੀ ਖੜੀ ਗੱਡੀ ਹਾਂ ਬਈ ਇਧਰੋਂ ਆਇਆ ਰੋਂਗ ਸਾਈਡ ਆ ਮਤਲਬ ਖਾ ਕੇ ਖੜ ਗਿਆ ਕੁਛ ਨਹੀਂ ਉਤਰਿਆ ਨੀ ਪਿੱਛੇ ਪੈ ਗਿਆ ਆ ਕੇ ਜਿਆਦਾ ਨੀਂਦਰਾ ਸੀਗਾ ਜਾਂ ਕਿੱਦਾਂ ਵੀ ਸੀਗਾ ਕੀ ਲੱਗਦਾ ਜੇ ਅੱਗ ਲੱਗੀ ਸੀ ਇੱਥੇ ਪੈਟਰੋਲ ਪੰਪ ਵੀ ਨਜ਼ਦੀਕ ਸੀ ਤਾਂ ਹੋਰ ਵੀ ਕੋਈ ਨੁਕਸਾਨ ਹੋ ਸਕਦਾ ਨੁਕਸਾਨ ਤਾਂ ਚਲੋ ਕੋਸ਼ਿਸ਼ ਕਰੀਏ ਜਿੰਨਾ ਕਿ ਸਾਡੇ ਕੋਲ ਸਿਲੰਡਰ ਸੀਗੇ ਅਸੀਂ ਆਪਣੇ ਮਤਲਬ ਕਰੀਏ ਬਚਾਉਣ ਦੀ ਕੋਸ਼ਿਸ਼ ਤਾਂ ਪੂਰੀ ਕਰੀ ਅਸੀਂ ਆਪਣੀ ਅੱਛਾ ਜੀ ਤੇ ਹੁਣ ਡੈਡ ਬੋਡੀ ਨੂੰ ਕਿੱਥੇ ਭੇਜਤਾ ਜੀ ਖੰਨੇ ਸੇਵਲਾਸਤਾ ਪਹੁੰਚਾ ਦੇ ਹੁਣ ਸਾਗੇ ਜੀ ਮੌਕੇ ਤੇ ਚਲੋ ਉਹਨਾਂ ਨੇ ਵੀ ਆਪਣੀ ਕੋਸ਼ਿ ਅੱਗ ਸੀ ਕਿਉਂ ਤੇਜ ਰੋ। ਹਾਂਜੀ ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਕੁਲਜੀਤ ਸਿੰਘ ਹੈ। ਕਿੱਥੇ ਕੰਮ ਕਰਦੇ ਸੀ? ਉਸੇ ਪੈਟਰੋਲ ਪੰਪ ਤੇ। ਕੀ ਹੋਇਆ ਇਹ ਪੈਟਰੋਲ ਪੰਪ ਤੇ ਜੀ? ਰਾਤ ਹੀ 11:30 ਵਜੇ ਕਿ ਡਰਾਈਵਰ ਨੇ ਗੱਡੀ ਖੜਾਈ ਸੀ ਇਹਨੇ ਤੇ ਇਹ ਬਾਹਰ ਹੀ ਨਿਕਲਿਆ ਹੈਗਾ ਡਰਾਈਵਰ ਇਹਦਾ ਵਿੱਚੇ ਸੌ ਗਿਆ ਜੀ। ਅੱਛਾ ਜੀ ਤੇ ਉਹਦੇ ਬਾਅਦ ਜੇ ਸਵੇਰੇ 3:30 ਵਜੇ ਇਹਦੇ ਚੋਂ ਥੋੜੀ ਜੱਗ ਜੀ ਧੂੰਆਂ ਜਾਂ ਨਿਕਲਦਾ ਸੀਗਾ ਜੀ। ਉਹਦੇ ਬਾਅਦ ਜਦੋਂ ਇੱਕਦਮ ਹੀ ਅੱਗ ਕਾਫੀ ਹੋ ਗਈ ਜੀ। ਟਿੱਕੀ ਹੋਇਆ ਦੋ ਵਜੇ। ਉਹ ਤੋਂ ਬਾਅਦ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਸ਼ੀਸ਼ੇ ਬੰਨੇ ਸੀ ਇਹਦੇ ਚੋਂ ਜਿਹੜੀ ਤਾਤੀਂ ਅੰਦਰੋਂ ਲੋਕ ਸੀਗੇ ਉਹਦੇ ਕਰਕੇ ਫੇਰ ਸ਼ੀਸ਼ੇ ਬੰਨੇ ਟਾਟਾ ਮਾਰ ਗਈ ਤੇ ਵਿੱਚੇ ਬੰਦਾ ਉੱਥੀ ਪਿੱਛੇ ਗਿਰ ਗਿਆ ਤੇ ਕੀ ਬਣਿਆ ਉਹਦਾ ਫੇਰ ਲਾਸ਼ ਨਹੀਂ ਨਿਕਲ ਨਹੀਂ ਹੋਇਆ ਹੈਗਾ ਯੂਟੂਬ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਸੀ ਸੜਕ ਨਹੀਂ ਸੀ ਉੰਦਾ ਕੋਲ ਅਸੀਂ ਸਿਲੰਡਰ ਸਿਲੰਡਰ ਵੀ ਕਾਫੀ ਲਾਏ ਤੇ ਪਾਣੀ ਪੁਣੀ ਜਿੰਨਾ ਦੇ ਸੱਤ ਹੋ ਸਕੇ ਉਹਨਾਂ ਕੀਤਾ ਸੀ ਕੀ ਚੱਲ ਕੇ ਰੱਖ ਕੀ ਉਹ ਹੈ ਹਾਂਜੀ ਕਾਫੀ ਜਲ ਗਈ ਸੀ ਅੰਕਲ ਜੀ ਤੁਹਾਡਾ ਮੈਂ ਨਾ ਕੁਲਦੀਪ ਸਿੰਘ ਆ ਜੀ ਕੁਲਦੀਪ ਸਿੰਘ ਜੀ ਕੀ ਹੋਇਆ ਜੀ ਹੱਸ ਇਹ ਰਾਤ 6:30 ਵੇ ਦਾ ਬਾਕਾ ਜੀ ਸਵੇਰ ਟਾਈਮ ਦਾ ਅੱਛਾ ਜੀ ਇਹ ਗੱਡੀ ਰਾਤ ਦਿਓ ਖੜੀ ਸੀ ਇੱਥੇ ਖੜਨ ਕਰਕੇ ਡਰਾਈਵਰ ਵਿਚੇ ਵਿਚਾਰਾ ਸੁੱਤਾ ਪਿਆ ਸੀਗਾ ਸੌਣ ਨਾਲ ਪਤਾ ਨਹੀਂ ਕੀ ਸਰ ਆਪਣੇ ਸਰਕਟ ਹੋਇਆ ਇਹਦਾ ਅੱਗ ਲੱਗੀ ਸੀ ਮੁੰਡੇ ਜਾਂ ਤੇਲ ਪਾਉਣ ਲੱਗੇ ਨੇ 6:30 ਵਜੇ ਇਹਨਾਂ ਨੇ ਦੇਖਿਆ ਵੀ ਲੱਟ ਲਪਟਾ ਨਿਕਲੇ ਤੇ ਆ ਕੇ ਅਸੀਂ ਕੋਸ਼ਿਸ਼ ਕਰੀ ਸੀ ਸ਼ੀਸ਼ੇ ਭੰਨੇ ਸ਼ੀਸ਼ੇ ਭੰਨਣਾ ਉੱਠਿਆ ਵੀ ਆ ਉੱਠਣ ਤੋਂ ਬਾਅਦ ਜਦ ਇਹ ਅੱਗ ਨੇ ਕਾਬੂ ਕਰ ਲਿਆ ਤੇ ਕਾਬੂ ਹੋਣ ਤੋਂ ਬਾਅਦ ਵਿਚਾਰੇ ਤੋਂ ਨਿਕਲ ਨਹੀਂ ਹੋਇਆ ਪਿੱਛੇ ਵਿਚਾਰਾ ਮੱਚ ਗਿਆ ਉਹ ਫੌਤ ਉਹਦੀ ਮੌਕੇ ਦੀ ਹੋ ਗਈ ਚਲੋ ਅਸੀਂ ਵੀ ਬਹੁਤ ਪਾਣੀ ਪੂਣੀ ਲਾ ਕੇ ਜਿਵੇਂ ਜਿੰਨੀ ਕਿ ਸਾਡੇ ਕੋਲ ਸੀਗੀ ਜੈਸ ਸਿਲੰਡਰ ਵੀ ਲਾਏ ਪਰ ਅੱਗ ਬੁਝੀ ਨਹੀਂ ਬਾਅਦ ਚ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਤੇ ਕਾਬੂ ਪਾਇਆ ਉਹਦੀ ਡੈੱਡ ਬੋਡੀ ਸਿਵਲ ਅਫਸਰ ਪੰਨੇ ਪਤਾ ਲੱਗਿਆ ਜੀ ਕਿੱਥੋਂ ਦੇ ਬੰਦੇ ਆ ਰਹੇ ਆ ਜੀ ਪਤਾ ਹਿਮਾਚਲ ਦਾ ਰਹਿਣ ਵਾਲਾ ਵੈਸੇ ਉਹਨਾਂ ਨਾਲ ਹੋਇਆ ਕੰਟੈਕਟ ਤਾਂ ਹੋਇਆ ਪਰ ਪਿੰਡ ਦਾ ਵੈਸੇ ਕਲੀਅਰ ਨਹੀਂ ਹੋਇਆ ਵੇਖ ਲੈ ਕਿੱਥੇ ਸੀਗਾ ਗੱਡੀ ਦਾ ਮਾਲਕਾ ਨਾਲ ਗੱਲ ਹੋਈ ਆ ਉਹਨਾਂ ਨਾਲ ਇਹ ਕਿੱਥੇ ਨੂੰ ਕਿੱਧਰ ਨੂੰ ਚੱਲ ਇਪਟਰ ਪٹرول ਪੰਪ ਦੀ ਗੱਡੀ ਖੈ ਗੱਡੀ ਹਾਂ ਬੈਦਰੋਂ ਆਇਆ ਰੋਂਗ ਸਾਈਡ ਆ ਮਤਲਬ ਖਾ ਕੇ ਖੜ ਗਿਆ ਕੁਛ ਨਹੀਂ ਉਤਰਿਆ ਨੀ ਵਿੱਚ ਪੈ ਗਿਆ ਆ ਕੇ ਜਿਆਦਾ ਨੀਂਦਰਾ ਸੀਗਾ ਜਾਂ ਕਿੱਦਾਂ ਵੀ ਸੀਗਾ ਕੀ ਲੱਗਦਾ ਜੇ ਅੱਗ ਲੱਗੀ ਸੀ ਇੱਥੇ ਪੈਟਰੋਲ ਪੰਪ ਵੀ ਨਜ਼ਦੀਕ ਸੀ ਤਾਂ ਹੋਰ ਵੀ ਕੋਈ ਨੁਕਸਾਨ ਹੋ ਸਕਦਾ ਨੁਕਸਾਨ ਤਾਂ ਚਲੋ ਕੋਸ਼ਿਸ਼ ਕਰੀਏ ਜਿੰਨਾ ਕਿ ਸਾਡੇ ਕੋਲ ਸਿਲੰਡਰ ਸੀਗੇ ਅਸੀਂ ਆਪਣੇ ਮਤਲਬ ਕਰੀਏ ਬਚਾਉਣ ਦੀ ਕੋਸ਼ਿਸ਼ ਤਾਂ ਪੂਰੀ ਕਰੀ ਅਸੀਂ ਆਪਣੀ ਅੱਛਾ ਜੀ ਤੇ ਹੁਣ ਡੈਡ ਬੋਡੀ ਨੂੰ ਕਿੱਥੇ ਭੇਜਤਾ ਜੀ ਖੰਨੇ ਸੇਵਲਾਸਤਾ ਪਹੁੰਚਾ ਦੇ ਹੁਣ ਸਾਗੇ ਜੀ ਮੌਕੇ ਤੇ ਚਲੋ ਉਹਨਾਂ ਨੇ ਵੀ ਆਪਣੀ ਕੋਸ਼ਿਸ਼ ਕਰੀਏ ਸਾਰਿਆਂ ਨੇ ਅੱਗ ਸੀ ਕਿਉਂ ਤੇਜ ਰੋ। ਹਾਂਜੀ ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਕੁਲਜੀਤ ਸਿੰਘ ਹੈ। ਕਿੱਥੇ ਕੰਮ ਕਰਦੇ ਸੀ? ਉਸੇ ਪੈਟਰੋਲ ਪੰਪ ਤੇ। ਕੀ ਹੋਇਆ ਇਹ ਪੈਟਰੋਲ ਪੰਪ ਤੇ ਜੀ? ਰਾਤ ਹੀ 11:30 ਵਜੇ ਇੱਕ ਡਰਾਈਵਰ ਨੇ ਗੱਡੀ ਖੜਾਈ ਸੀ ਇਹਨੇ ਤੇ ਇਹ ਬਾਹਰ ਹੀ ਨਿਕਲਿਆ ਹੈਗਾ ਡਰਾਈਵਰ ਇਹਦਾ ਵਿੱਚੇ ਸੌ ਗਿਆ ਜੀ। ਅੱਛਾ ਜੀ ਤੇ ਉਹਦੇ ਬਾਅਦ ਜੇ ਸਵੇਰੇ 3:30 ਵਜੇ ਇਹਦੇ ਚੋਂ ਥੋੜੀ ਜੱਗ ਜੀ ਧੂੰਆਂ ਜਾਂ ਨਿਕਲਦਾ ਸੀਗਾ ਜੀ। ਉਹਦੇ ਬਾਅਦ ਜਦੋਂ ਇੱਕਦਮ ਹੀ ਅੱਗ ਕਾਫੀ ਹੋ ਗਈ ਜੀ। ਟਿੱਕੀ ਹੋਇਆ ਤੋਂ ਬਾਅਦ ਉਹ ਤੋਂ ਬਾਅਦ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਸ਼ੀਸ਼ੇ ਬੰਨੇ ਸੀ ਇਹਦੇ ਚੋਂ ਜਿਹੜੀ ਤਾਤੀ ਅੰਦਰੋਂ ਲੋਕ ਸੀਗੇ ਉਹਦੇ ਕਰਕੇ ਫਿਰ ਸ਼ੀਸ਼ੇ ਬੰਨੇ ਟਾਟਾ ਮਾਰ ਗਈ ਤੇ ਵਿੱਚੇ ਬੰਦਾ ਉੱਥੇ ਪਿੱਛੇ ਗਿਰ ਗਿਆ ਤੇ ਕੀ ਬਣਿਆ ਉਹਦਾ ਫੇ ਲਾਸ਼ ਨਹੀਂ ਨਿਕਲ ਨਹੀਂ ਹੋਇਆ ਹੈਗਾ ਯੂਟੂਬ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਸੀ ਸੜਕ ਨਹੀਂ ਸੀ ਉੰਦਾ ਕੋਲ ਅਸੀਂ ਸਿਲੰਡਰ ਸਿਲੰਡਰ ਵੀ ਕਾਫੀ ਲਾਏ ਤੇ ਪਾਣੀ ਪੁਣੀ ਜਿੰਨਾ ਦੇ ਸੱਤ ਹੋ ਸਕੇ ਉਹਨਾਂ ਕੀਤਾ ਸੀ ਕੀ ਚੱਲ ਕੇ ਰੱਖ ਕੀ ਹੋਇਆ ਹਾਂਜੀ ਕਾਫੀ ਜਲ ਗਈ ਸੀ